ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ। ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡੱਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡੱਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ। ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ
ਓਏ ਕਿਆ ਕਰੂੰ ਮੈਂ? ਓਏ ਕਿਆ ਕਰੂੰ ਮੈਂ? ਮੈਂ ਧੀ ਦੀ ਬੱਚੀ, ਕਿਆ ਕਰੂੰ ਮੈਂ? ਓਏ ਓਏ ਮੇਰੀ ਧੀ ਚਲ ਗਈ।
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ।
ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ। ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਉਹਦੇ ਸੱਪ ਲੜਿਆ।
ਕੀ ਹੋਇਆ ਜੀ?
ਸੱਪ ਲੜਿਆ।
ਅੱਛਾ, ਕਿੱਥੇ?
ਅੱਧੇ ਘੰਟੇ 'ਚ ਪਹੁੰਚ ਗਈ ਇੱਥੇ, ਲੜਿਆ। ਔਰੇ ਔਰੇ ਲੜਿਆ।
ਅੱਛਾ ਜੀ। ਠੀਕ ਹੈ, ਕਿੰਨੇ ਸਾਲ ਦੀ ਹੈ?
ਆਏ ਰੱਬਾ।
ਕਿੰਨੇ ਸਾਲ ਦੀ ਜੀ?
ਓਏ ਛੱਬੀ ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਹਾਏ ਓਏ ਹਾਏ ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਹਾਏ ਓਏ ਹਾਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਹਾਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕਿਆ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ? ਓਏ ਓਏ, ਮੇਰੀ ਧੀ ਚਲ ਗਈ। ਓਏ
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ। ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ।
ਸੱਪ ਦੇ ਡਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ। ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਉਹਦੇ ਸੱਪ ਲੜਿਆ, ਸੱਪ ਲੜਿਆ, ਅੱਧੇ ਘੰਟੇ 'ਚ ਪਹੁੰਚ ਗਈ ਇੱਥੇ ਲੜਿਆ।
ਕੀ ਹੋਇਆ ਜੀ? ਅੱਛਾ, ਕਿੱਥੇ?
ਔਰੇ ਔਰੇ ਲੜਿਆ।
ਅੱਛਾ ਜੀ, ਠੀਕ ਹੈ। ਕਿੰਨੇ ਸਾਲ ਦੀ ਹੈ?
ਆਏ ਰੱਬਾ,
ਕਿੰਨੇ ਸਾਲ ਦੀ ਜੀ?
ਓਏ ਛੱਬੀ ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ ਆਪਣੀ ਧੀ ਦਾ। ਓਏ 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 ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਹਾਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਆਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕਿਆ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ? ਓਏ ਓਏ, ਮੇਰੀ ਧੀ ਚਲ ਗਈ। ਓਏ
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ, ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ। ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ।
ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਉਹਦੇ ਸੱਪ ਲੜਿਆ।
ਕੀ ਹੋਇਆ ਜੀ?
ਸੱਪ ਲੜਿਆ।
ਅੱਛਾ, ਕਿੱਥੇ?
ਅੱਧੇ ਘੰਟੇ 'ਚ ਪਹੁੰਚ ਗਈ ਇੱਥੇ, ਲੜਿਆ। ਓਏ ਅਰੇ ਲੜਿਆ।
ਅੱਛਾ ਜੀ, ਠੀਕ ਹੈ। ਕਿੰਨੇ ਸਾਲ ਦੀ ਹੈ?
ਆਏ ਰੱਬਾ,
ਕਿੰਨੇ ਸਾਲ ਦੀ ਜੀ?
ਓਏ ਛੱਬੀ ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਹਾਏ ਓਏ ਹਾਏ ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਹਾਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਆਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕਿਆ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕਿਆ ਕਰੂੰ ਮੈਂ?
ਕਰ ਲਾ।
ਓਏ ਓਏ, ਮੇਰੀ ਧੀ ਚਲ ਗਈ। ਓਏ
ਉਹ ਜਿਹੜਾ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ, ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ। ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ। ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਕੋਈ ਇਲਾਜ ਨਹੀਂ ਹੋਇਆ ਹੈਗਾ।
ਕਿੱਦਾਂ ਜੀ?
ਕੁੜੀ ਸਾਡੀ ਅੱਧੇ ਘੰਟੇ 'ਚ ਪਹੁੰਚ ਗਈ ਇੱਥੇ।
ਕੀ ਹੋਇਆ ਕੀ ਹੈ?
ਉਹਦੇ ਸੱਪ ਲੜਿਆ।
ਅੰਦਰ।
ਕੀ ਹੋਇਆ ਜੀ?
ਸੱਪ ਲੜਿਆ।
ਅੱਛਾ, ਕਿੱਥੇ?
ਅੱਧੇ ਘੰਟੇ 'ਚ ਪਹੁੰਚ ਗਈ, ਇੱਥੇ ਲੜਿਆ। ਔਰੇ ਔਰੇ ਲੜਿਆ।
ਅੱਛਾ ਜੀ। ਠੀਕ ਹੈ, ਕਿੰਨੇ ਸਾਲ ਦੀ ਹੈ?
ਆਏ ਰੱਬਾ।
ਕਿੰਨੇ ਸਾਲ ਦੀ ਆ? ਕਿੰਨੇ ਸਾਲ ਦੀ ਜੀ?
ਓਏ ਛੱਬੀ ਸਾਲ ਦੀ ਸੀ। ਓਏ ਰੱਬਾ, ਮੈਂ ਤਾਂ ਵਿਆਹ ਰੱਖਿਆ ਸੀ। ਓਏ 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 ਓਏ, ਮੈਂ ਤਾਂ ਆਪਣੀ ਧੀ ਦਾ ਵਿਆਹ ਰੱਖਿਆ ਹੋਈ ਤਾਂ। ਓਏ ਓਏ ਓਏ, ਮੇਰੀ ਕੁੜੀ ਆਂਦੀ ਆਂਦੀ ਠੰਡੀ ਪੈ ਗਈ। ਓਏ ਰੱਬਾ, ਮੇਰੀ ਤਾਂ ਦੁਨੀਆ ਲੁੱਟੀ ਗਈ। ਓਏ ਅੱਧੇ ਘੰਟੇ 'ਚ ਮੇਰੀ ਧੀ ਖਤਮ ਹੋ ਗਈ। ਓਏ ਕੀ ਕਰੂੰ ਮੈਂ, ਜਾਂ ਮੇਰੀ ਧੀ ਨਹੀਂ ਬਚੀ, ਕੀ ਕਰੂੰ ਮੈਂ?
ਕਰ ਲਾ।
ਓਏ ਓਏ, ਮੇਰੀ ਧੀ ਚਲ ਗਈ। ਓਏ
ਉਹਦੇ ਨਾਲ ਮੰਗੀ ਮੋਹ ਤੇ ਉਹਦਾ ਭਰਾ ਵਾ।
ਓਏ, ਮੇਰੀ ਕੁੜੀ ਨੂੰ ਸਾਂਭ ਨਹੀਂ ਸਕੇ।
ਖੁਸ਼ੀਆਂ ਭਰੇ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੇ ਮਾਹੌਲ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਕਿਸੇ ਨੇ ਨਹੀਂ ਸੋਚਿਆ ਸੀ ਕਿ ਘਰ 'ਚ ਸੱਥਰ ਵਿਛ ਜਾਣਗੇ। ਮਾਂ ਕੀਰਨੇ ਪਾ ਰਹੀ ਹੈ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ, ਮਾਂ ਦਾ ਇਹ ਹਾਲ ਵੇਖਿਆ ਨਹੀਂ ਜਾ ਰਿਹਾ। ਦੱਸ ਦਈਏ ਕਿ ਲੁਧਿਆਣਾ ਦੇ ਤਾਜਪੁਰ ਰੋਡ ਤੇ ਇੱਕ ਛੱਬੀ ਸਾਲ ਦੀ ਕੁੜੀ ਨੂੰ ਸੱਪ ਨੇ ਡੱਸ ਲਿਆ ਤੇ ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ। ਤਿੰਨ ਮਹੀਨੇ ਬਾਅਦ ਇਸ ਕੁੜੀ ਦਾ ਵਿਆਹ ਹੋਣਾ ਸੀ। ਪਰਿਵਾਰ ਦਾ ਹੁਣ ਰੋ ਰੋ ਬੁਰਾ ਹਾਲ ਹੈ। ਜਿੱਥੇ ਉਹਨਾਂ ਨੇ ਧੀ ਨੂੰ ਇਸ ਘਰ ਵਿੱਚੋਂ ਡੋਲੀ 'ਚ ਤੋਰਨਾ ਸੀ, ਉੱਥੇ ਅੱਜ ਇਸ ਹਾਲਤ 'ਚ ਧੀ ਨੂੰ ਦੇਖ ਕੇ ਪਰਿਵਾਰ ਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਆਖਿਰਕਾਰ ਉਹਨਾਂ ਨਾਲ ਕੀ ਹੋ ਗਿਆ। ਸਿਵਲ ਹਸਪਤਾਲ ਵਿੱਚ ਜਦ ਇਹ ਪਰਿਵਾਰ ਕੁੜੀ ਨੂੰ ਲੈ ਕੇ ਪਹੁੰਚਦਾ ਹੈ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਸਿਰ ਤੋਂ ਤਾਂ ਜਿਵੇਂ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਇੱਕ ਪਾਸੇ ਧੀ ਦੀ ਡੋਲੀ ਤੋਰਨੀ ਸੀ, ਉੱਥੇ ਹੀ ਹੁਣ ਉਸ ਦੀ ਮੌਤ ਹੋ ਗਈ ਹੈ। ਸੱਪ ਦੇ ਡੱਸਣ ਨਾਲ ਇਸ ਛੱਬੀ ਸਾਲਾ ਕੁੜੀ ਦੀ ਮੌਤ ਹੋ ਗਈ ਹੈ ਤੇ ਅਜਿਹੇ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਿ ਸੱਪ ਡੱਸਣ ਨਾਲ ਲੋਕ ਇਸ ਜਹਾਨੋਂ ਚਲੇ ਜਾ ਰਹੇ ਨੇ। ਪਰਿਵਾਰ ਦਾ ਇਹ ਹਾਲ ਵੇਖ ਕੇ ਤਾਂ ਸੱਚੀ ਕਾਲਜਾ ਹੀ ਮੂੰਹ ਨੂੰ ਆ ਜਾਂਦਾ ਹੈ ਕਿ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿੱਥੇ ਕਿ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਗਨਾਂ ਦੇ ਗੀਤ ਗਾਏ ਜਾਣੇ ਸੀ, ਉੱਥੇ ਅੱਜ ਪਰਿਵਾਰ 'ਚ ਕੀਰਨੇ ਪੈ ਰਹੇ ਨੇ। ਮਾਂ ਦਾ ਤਾਂ ਹਾਲ ਵੇਖਿਆ ਨਹੀਂ ਜਾ ਰਿਹਾ, ਕਿੰਜ ਧੀ ਨੂੰ ਆਵਾਜ਼ਾਂ ਮਾਰ-ਮਾਰ ਕੇ ਮਾਂ ਰੋ ਰਹੀ ਹੈ ਤੇ ਆਪਣੀ ਧੀ ਲਈ ਮਾਂ ਰੱਬ ਤੋਂ ਦੁਆ ਕਰ ਰਹੀ ਹੈ ਕਿ ਉਸਦੀ ਧੀ ਨੂੰ ਵਾਪਸ ਕਰ ਦੇ, ਪਰ ਹੁਣ ਤਾਂ ਉਹ ਜਹਾਨ ਤੋਂ ਹੀ ਤੁਰ ਗਈ ਹੈ।
ਕੋਈ ਇਲਾਜ ਨਹੀਂ ਹੋਇਆ ਹੈਗਾ।